ਦੇ ਵਿੱਚ ਅਸੀਂ ਸਫਲ ਹੋ ਚੁੱਕੇ ਹਾਂ ਕਿ ਸਰਕਾਰ ਘਬਰਾ ਚੁੱਕੀ ਹੈ। ਲੋਕ ਅੱਜ ਨਾ ਡਾਂਗਾਂ ਤੋਂ ਡਰਦੇ ਆ, ਨਾ ਲੋਕ ਅੱਜ ਗੋਲੀ ਤੋਂ ਡਰਦੇ ਆ। ਅੱਜ ਲੋਕ ਆਪਦਾ ਹੱਕ ਮੰਗਣ ਵਾਸਤੇ ਆਏ ਨੇ, ਪੂਰਾ ਦੇਸ਼ ਇਹਦੇ ਵਿੱਚ ਸ਼ਾਮਲ ਹੋ ਰਿਹਾ ਹੈ। ਬੀਜੇਪੀ ਦੇ ਆਪਦੇ ਸਰਮੌਰ ਲੀਡਰਾਂ ਨੇ ਇਹਨੂੰ ਛੱਡਿਆ, ਉਹ ਵੀ ਤਾਂ ਇਹਨਾਂ ਨੂੰ ਛੱਡ ਕੇ ਅਸਤੀਫੇ ਦੇ ਕੇ ਘਰੇ ਬੈਠੇ ਆ ਨਾ। ਉਹ ਇਹ ਕਹਿ ਰਹੇ ਨੇ ਸਾਨੂੰ ਸਾਨੂੰ ਸਮਾਂ ਦਿਓ, ਸਾਨੂੰ ਆਖੋ, ਸਾਨੂੰ ਇਜਾਜ਼ਤ ਦਿਓ, ਅਸੀਂ ਤੁਹਾਡੇ ਅੰਦੋਲਨ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ। ਕੀ ਫਿਰ ਇਹ ਬੀਜੇਪੀ ਦੇ ਮੂੰਹ ਤੇ ਆਪਣੇ ਆਪ ਇੱਕ ਚਪੇੜ ਨਹੀਂ? ਕਰੋਨਾ ਦੇ ਦੌਰਾਨ 'ਚ ਤੁਹਾਡੇ ਤੋਂ ਸਰਕਾਰ ਤੋਂ ਰੋਟੀ ਨਹੀਂ ਦਿੱਤੀ ਗਈ ਲੋਕਾਂ ਨੂੰ, ਉਦੋਂ ਖਾਲਸਾ ਏਡ ਵਾਲੇ ਨੇ ਰੋਟੀ ਖਵਾਈ ਹੈ। ਉਦੋਂ ਨਾ ਇਹਨਾਂ ਨੂੰ ਦਿਸਿਆ ਵੀ ਇਹਨਾਂ ਨੂੰ ਖਾਲਿਸਤਾਨ ਦੀ ਫੰਡਿੰਗ ਆ ਰਹੀ ਹੈ। ਅਸੀਂ ਤਾਂ ਫੰਡ ਦੇ ਦੇ ਖਰਚ ਕਰ ਰਹੇ ਹਾਂ ਅੰਦੋਲਨ ਤੇ ਲੋਕਾਂ ਦੀ ਜ਼ਮੀਨ ਬਚਾਉਣ ਲਈ, ਜਾਂ ਅਸੀਂ ਖਰਚ ਕਰਾਂਗੇ ਸਾਡੇ ਜਿਹੜੇ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰਾਂ ਦੀ ਮਦਦ ਲਈ। ਤੇ ਸਰਕਾਰ ਜਿਹੜਾ ਫੰਡ ਬਾਹਰ ਤੋਂ ਲੈਂਦੀ ਉਹ ਕਾਹਦੇ ਲਈ ਲੜ ਵਰਤ ਕਰਦੇ ਵਰਤਦੀ ਹੈ? ਸਿਰਫ ਸਤਾ ਹਥਿਆਉਣ ਲਈ, ਲੋਕਾਂ ਨੂੰ ਨਸ਼ੇ ਵੰਡਣ ਲਈ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ on air ਤੇ ਮੈਂ ਮੁਖਾਤਿਬ ਹਾਂ ਗੌਤਮ ਕੁਮਾਰ। ਜਿਸ ਤਰੀਕੇ ਦੇ ਨਾਲ ਇਕੱਤੀਵੇਂ ਦਿਨ ਦੇ ਵਿੱਚ ਸ਼ਾਮਿਲ ਹੋ ਚੁੱਕਿਆ ਕਿਸਾਨੀ ਅੰਦੋਲਨ, ਦਿੱਲੀ ਦੇ ਉੱਤੇ ਕਿਸਾਨ ਲਗਾਤਾਰ ਡਟੇ ਹੋਏ ਨੇ ਤੇ ਸਾਡੇ ਨਾਲ ਮੌਜੂਦ ਨੇ ਇਸ ਵੇਲੇ ਭਾਰਤੀ Kisan Union ਸਿੱਧੂਪੁਰ ਦੇ ਸਰਪ੍ਰਸਤ ਜਗਜੀਤ ਸਿੰਘ ਡੱਲੇਵਾਲ ਜੀ। ਡੱਲੇਵਾਲ ਸਾਹਿਬ ਨਾਲ ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ ਕਿ ਕਿਸ ਤਰੀਕੇ ਦੀ ਅਪਡੇਟ ਇਸ ਕਿਸਾਨੀ ਅੰਦੋਲਨ ਦੇ ਵਿੱਚੋਂ ਹੁਣ ਤੱਕ ਨਿਕਲ ਕੇ ਆਈ ਹੈ। ਡੱਲੇਵਾਲ ਸਾਹਿਬ, ਕੀ ਕੀ ਅਪਡੇਟ ਜਿਹੜਾ ਹੈਗਾ ਕਿਸਾਨੀ ਅੰਦੋਲਨ ਦੇ ਵਿੱਚ ਹੁਣ ਤੱਕ ਨਿਕਲ ਕੇ ਆਇਆ?
ਦੇਖੋ, ਜੇਕਰ ਅੱਜ ਤੱਕ ਜੋ ਕਰ ਕਿਸਾਨੀ ਅੰਦੋਲਨ ਦੀ ਅਸੀਂ ਅਪਡੇਟ ਦੀ ਕਰੀਏ ਗੱਲ, ਤਾਂ ਮੈਂ ਕਹੂੰਗਾ ਕਿ ਸਰਕਾਰ ਨੂੰ ਹੱਥਾਂ ਪੈਰਾਂ ਦੀਆਂ ਪਾਉਣ ਦੇ ਵਿੱਚ ਅਸੀਂ ਸਫਲ ਹੋ ਚੁੱਕੇ ਹਾਂ। ਸਰਕਾਰ ਬਹੁਤਾ ਲੰਬਾ ਚਿਰ ਇਹਦੇ ਮੂਹਰੇ ਮਤਲਬ ਅੜ ਨਹੀਂ ਸਕੂਗੀ, ਜਿਸ ਤਰ੍ਹਾਂ ਦਾ ਅੰਦੋਲਨ ਇਹ ਉੱਠ ਰਿਹਾ ਹੈ। ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਅੱਜ ਉਹਨਾਂ ਸਟੇਟਾਂ ਚੋਂ ਹਰਿਆਣੇ ਨੂੰ ਦਬਾ ਕੇ ਰੱਖਿਆ ਨਾ, ਲੇਕਿਨ ਹਰਿਆਣੇ ਨੇ ਹਨੇਰੀਆਂ ਠਾਤੀਆਂ। ਯੂਪੀ ਨੂੰ ਦਬਾ ਕੇ ਰੱਖਣ ਦਾ ਯਤਨ ਕੀਤਾ, ਯੂਪੀ ਵਾਲੇ ਵੀਰ ਕੇ ਸਰਕਾਰ ਤੋਂ ਇੱਥੇ ਆਉਣੇ ਸ਼ੁਰੂ ਹੋ ਗਏ। ਯੂਪੀ ਸਰਕਾਰ ਨੇ ਸਾਡੇ ਲੋਕਾਂ ਦਾ ਦਮ ਘੁੱਟਣ ਲਈ ਇੱਥੋਂ ਤੱਕ ਵੀ ਕੀਤਾ ਕਿ ਉਹਨਾਂ ਨੂੰ ਪੰਜਾਹ ਪੰਜਾਹ ਲੱਖ ਦੇ ਜੁਰਮਾਨੇ ਪਾਏ ਗਏ ਨੇ ਕਿ ਜੇ ਤੁਸੀਂ ਅੰਦੋਲਨ 'ਚ ਜਾਓਗੇ। ਇੱਕ ਪਾਸੇ Supreme Court ਇਹ ਕਹਿੰਦੀ ਹੈ ਕਿ ਲੋਕਾਂ ਨੂੰ ਪ੍ਰੋਟੈਸਟ ਕਰਨ ਦਾ, ਆਪਦਾ ਹੱਕ ਮੰਗਣ ਦਾ ਰਾਈਟ ਹੈ, ਲੇਕਿਨ ਦੂਜੇ ਪਾਸੇ ਯੂਪੀ ਸਰਕਾਰ ਉਹਨਾਂ ਨੂੰ ਪੰਜਾਹ ਪੰਜਾਹ ਲੱਖ ਦੇ ਬੌਂਡ ਭਰਾ ਰਹੀ ਹੈ ਕਿ ਤੁਸੀਂ ਲਿਖ ਕੇ ਦਿਓ ਵੀ ਅਸੀਂ ਨਹੀਂ ਜਾਵਾਂਗੇ ਉੱਥੇ। ਇਹਦਾ ਇਹ ਸਾਰੀਆਂ ਗੱਲਾਂ ਜਿਹੜੀਆਂ ਸਿੱਧ ਕਰਦੀਆਂ ਕਿ ਸਰਕਾਰ ਘਬਰਾ ਚੁੱਕੀ ਹੈ। ਲੋਕ ਅੱਜ ਨਾ ਡਾਂਗਾਂ ਤੋਂ ਡਰਦੇ ਆ, ਨਾ ਲੋਕ ਅੱਜ ਗੋਲੀ ਤੋਂ ਡਰਦੇ ਆ। ਅੱਜ ਲੋਕ ਆਪਦਾ ਹੱਕ ਮੰਗਣ ਵਾਸਤੇ ਆਏ ਨੇ, ਪੂਰਾ ਦੇਸ਼ ਇਹਦੇ ਵਿੱਚ ਸ਼ਾਮਲ ਹੋ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਨੋਟ ਕਰੋਗੇ, ਦੇਖੋਗੇ, ਕਿਉਂਕਿ ਜਿਹੜਾ ਸਾਡੀ ਅਪਡੇਟ ਨਵਾਂ ਪ੍ਰੋਗਰਾਮ ਹੈ ਜਿਹੜਾ ਅਸੀਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਬਾਹਰਲੀਆਂ ਉਹਨਾਂ ਸਟੇਟਾਂ ਦੇ ਵਿੱਚ ਅਸੀਂ ਜਾਣਾ ਹੈ, ਪ੍ਰੋਗਰਾਮ ਬਣ ਚੁੱਕਿਆ ਹੈ। ਤਾਂ ਉਹਨਾਂ ਜਿੱਥੇ ਅੱਜ ਲੱਗਦਾ ਨਾ ਵੀ ਬਹੁਤ ਦੂਰ ਦਰਾਜ ਹੈ, ਜਿੱਥੋਂ ਦਾ ਅੰਦੋਲਨ ਨਜ਼ਰ ਨਹੀਂ ਆ ਰਿਹਾ, ਔਰ ਉਹਨਾਂ ਲੋਕਾਂ ਦੇ ਵਿੱਚ ਜਾ ਕੇ ਅਸੀਂ ਉੱਥੋਂ ਦਾ ਅੰਦੋਲਨ ਦੀ ਸਾਰੀ ਅਪਡੇਟ ਤੁਹਾਡੇ ਸਾਹਮਣੇ ਲਿਆ ਕੇ ਰੱਖ ਦਿਆਂਗੇ ਵੀ ਉੱਥੇ ਕੀ ਹੋ ਰਿਹਾ। ਔਰ ਬਹੁਤ ਵੱਡੀ ਪੱਧਰ ਦੇ ਉੱਤੇ ਸਾਰੇ ਦੇਸ਼ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਅੰਦੋਲਨ ਹੋ ਰਿਹਾ ਹੈ। ਔਰ ਸਰਕਾਰ ਜਦੋਂ ਇੱਥੋਂ ਤੱਕ ਥੱਲੇ ਜਾ ਚਲੀ ਜਾਵੇ ਕਿ ਵਿੰਟਰ ਸੈਸ਼ਨ ਵੀ ਉਹਨਾਂ ਨੇ ਆਪਦਾ ਰੱਦ ਕੀਤਾ। ਸਰ ਪ੍ਰਧਾਨ ਮੰਤਰੀ ਜੀ ਰੋਜ਼ ਸੰਬੋਧਨ ਕਰਨ ਲੋਕਾਂ ਨੂੰ ਔਰ ਕਰਨ ਵੀ ਇਹਨਾਂ ਕਾਨੂੰਨਾਂ ਦੇ ਉੱਤੇ ਹੀ ਆ ਕੇ, ਤੇ ਇਹਦਾ ਮਤਲਬ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਔਰ ਸਿਆਣਪ ਇਸ ਗੱਲ ਦਾ ਨਾਂ ਹੈ ਸਰਕਾਰ ਦੇ ਵਾਸਤੇ ਕਿ ਸਰਕਾਰ ਨੂੰ ਕਾਨੂੰਨ ਵਾਪਸ ਕਰ ਲੈਣੇ ਚਾਹੀਦੇ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਜਿਸ ਤਰ੍ਹਾਂ ਦਾ ਅੰਦੋਲਨ ਬਣਦਾ ਜਾ ਰਿਹਾ ਹੈ, ਹਾਲਾਂਕਿ ਸਾਡੀ ਕੋਈ ਮਨਸ਼ਾ ਨਹੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਸਪੋਰਟ ਦੇਣਾ, ਸਾਡੇ ਇਸ ਅੰਦੋਲਨ ਦਾ ਕੋਈ ਹਿੱਸਾ ਨਹੀਂ, ਕਿਸੇ ਪੋਲੀਟੀਕਲ ਪਾਰਟੀ ਦਾ ਜਿਹੜਾ ਰਾਜਨੀਤਿਕ ਲਾਈਫ ਹੈ ਜਿਹੜੀ ਉਹਨੂੰ ਉਹਦਾ ਗ੍ਰਾਫ ਡਾਊਨ ਕਰਨਾ ਸਾਡੀ ਕੋਈ ਮਨਸ਼ਾ ਨਹੀਂ ਹੈ। ਲੇਕਿਨ ਜਿਹੜੇ ਢੰਗ ਨਾਲ ਸਰਕਾਰ ਅੜੀਅਲ ਵਤੀਰਾ ਕਰੀ ਬੈਠੀ ਹੈ, ਇਹ ਗ੍ਰਾਫ ਆਪਣੇ ਆਪ ਡਾਊਨ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ।
ਸੈਂਟਰ ਗਵਰਨਮੈਂਟ ਕਹਿ ਰਹੀ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਜੋ ਸਾਂਸਦ ਬੈਠੇ ਨੇ, ਸਾਡੇ ਪੰਜਾਬ ਦੇ ਬੈਠੇ ਨੇ, ਤੇ ਉਹਨਾਂ ਨੂੰ ਕਹਿ ਰਹੀ ਹੈ ਕਿ ਵੀ ਇਹ ਕੈਪਟਨ ਸਰਕਾਰ ਲਗਾਤਾਰ ਗੁੰਮਰਾਹ ਕਰ ਰਹੀ ਹੈ ਪੰਜਾਬ ਦੇ ਕਿਸਾਨਾਂ ਨੂੰ। ਤੁਸੀਂ ਕਿਵੇਂ ਵੇਖਦੇ ਹੋ?
ਮੈਂ ਇੱਕ ਬੇਨਤੀ ਕਰਾਂ, ਜਿਹੜੇ ਜਿਹੜੇ ਪੰਜਾਬ ਜਾਂ ਹਰਿਆਣੇ 'ਚ ਬੀਜੇਪੀ ਦੇ ਆਪਦੇ ਸਰਮੌਰ ਲੀਡਰਾਂ ਨੇ ਇਹਨੂੰ ਛੱਡਿਆ, ਉਹਨਾਂ ਨੇ ਕਿਉਂ ਛੱਡਿਆ? ਉਹ ਵੀ ਤਾਂ ਇਹਨਾਂ ਨੂੰ ਛੱਡ ਕੇ ਅਸਤੀਫੇ ਦੇ ਕੇ ਘਰੇ ਬੈਠੇ ਆ ਨਾ। ਉਹ ਇਹ ਕਹਿ ਰਹੇ ਨੇ ਸਾਨੂੰ ਸਾਨੂੰ ਸਮਾਂ ਦਿਓ, ਸਾਨੂੰ ਆਖੋ, ਸਾਨੂੰ ਇਜਾਜ਼ਤ ਦਿਓ, ਅਸੀਂ ਤੁਹਾਡੇ ਅੰਦੋਲਨ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ। ਕੀ ਫਿਰ ਇਹ ਬੀਜੇਪੀ ਦੇ ਮੂੰਹ ਤੇ ਆਪਣੇ ਆਪ ਇੱਕ ਚਪੇੜ ਨਹੀਂ ਕਿ ਜਿਹੜਾ ਝੂਠੇ ਝੂਠ ਦਾ ਪ੍ਰਚਾਰ ਕਰ ਰਹੀ ਹੈ, ਇਹ ਆਪਣੇ ਆਪ 'ਚ ਇੱਕ ਸਿੱਧ ਕਰਦੀ ਹੈ ਗੱਲ ਕਿ ਨਾ ਇਹ ਕਾਂਗਰਸੀ ਨੇ ਲੋਕ ਆਹ, ਨਾ ਇਹ ਅਕਾਲੀ ਨੇ। ਕੱਲ੍ਹ ਨੂੰ ਬੀਜੇਪੀ ਦਾ ਲੀਡਰ ਉੱਥੇ ਉਹਨਾਂ ਦੇ ਇੱਥੇ ਵਿੱਚ ਆ ਜਾਏ ਜਿਹੜਾ ਸਾਡੀ ਹਮਾਇਤ 'ਚ ਅਸਤੀਫੇ ਦੇ ਚੁੱਕਿਆ, ਫਿਰ ਇਹ ਕਹਿਣਗੇ ਬੀਜੇਪੀ ਭਾਈ ਬੈਠੀ ਹੈ।
ਸੁਖਬੀਰ ਬਾਦਲ ਦੀ ਲਗਾਤਾਰ ਕਿਸਾਨੀ ਹਮਾਇਤੀ ਸਟੇਟਮੈਂਟਸ ਆ ਰਹੀਆਂ ਨੇ, ਜਿਸ ਨੂੰ ਲੈ ਕੇ ਬੀਜੇਪੀ ਦੇ ਜਿਹੜੇ ਆਗੂ ਨੇ ਜਾਂ ਅਸ਼ਵਨੀ ਸ਼ਰਮਾ ਜੀ ਨੇ, ਉਹਨਾਂ ਨੇ ਵੀ ਇੱਕ ਸਟੇਟਮੈਂਟ ਦਿੱਤੀ ਹੈ ਕਿ ਸੁਖਬੀਰ ਬਾਦਲ ਪਹਿਲਾਂ ਆਪਣੀਆਂ ਜਿਹੜੀਆਂ ਪੀੜ੍ਹੀ ਥੱਲੇ ਸੋਟਾਂ ਮਾਰਨ, ਕਿਉਂਕਿ ਉਹਨਾਂ ਨੇ ਵੀ ਬਹੁਤ ਸਾਰੇ ਪੰਜਾਬ ਦੇ ਨੁਕਸਾਨ ਕੀਤੇ ਨੇ। ਇਦਾਂ ਦੀਆਂ ਸਟੇਟਮੈਂਟਸ ਲੈ ਕੇ ਆ ਰਹੇ।
ਹਾਂ, ਇਹ ਕਿਹਾ ਵੀ ਉਹਨਾਂ ਨੇ ਵੀ ਬਹੁਤ ਸਾਰੇ ਨੁਕਸਾਨ ਕੀਤੇ, ਇਹਦਾ ਮਤਲਬ ਵੀ ਉਹਨਾਂ ਨੇ ਵੀ ਕੀਤੇ, ਸਾਨੂੰ ਵੀ ਕਰ ਲੈਣ ਦਿਓ, ਇਹਦਾ ਅਰਥ ਇਹ ਨਿਕਲਦਾ ਹੈ। ਮੈਂ ਕਹੂੰਗਾ ਜਿਹੜੇ ਸੁਖਬੀਰ ਬਾਦਲ ਜੀ ਜਾਂ ਅਕਾਲੀ ਦਲ ਹੈ, ਉਹਨਾਂ ਦੀਆਂ ਰਾਜਨੀਤਿਕ ਗਿਣਤੀਆਂ ਮਿੰਤੀਆਂ, ਉਹ ਰਾਜਨੀਤਿਕ ਗਿਣਤੀਆਂ ਮਿੰਤੀਆਂ ਦੇ ਵਿੱਚੋਂ ਸਾਡੀ ਹਮਾਇਤ ਕਰ ਰਹੇ ਨੇ। ਕਾਂਗਰਸ ਵੀ ਰਾਜਨੀਤਿਕ ਗਿਣਤੀਆਂ ਮਿੰਤੀਆਂ ਚੋਂ ਸਾਡੀ ਸਪੋਰਟ ਕਰ ਰਹੀ ਹੈ। ਲੇਕਿਨ ਆਹ ਲੋਕ ਜਿਹੜੇ ਬੈਠੇ ਨੇ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਹੜਾ ਸਾਨੂੰ ਸਮਰਥਨ ਮਿਲ ਰਿਹਾ ਹੈ, ਉਹ ਸਮਰਥਨ ਹੈ ਸਾਡਾ।
ਦੇਸ਼ਾਂ ਵਿਦੇਸ਼ਾਂ ਦੀ ਗੱਲ ਕਰੀਏ ਤਾਂ ਇੱਕ ਕਈ ਕਿਸਾਨ ਆਗੂਆਂ ਨੂੰ ਨੋਟਿਸ ਵੀ ਆਇਆ ਹੈਗਾ, ਜਿਹੜਾ ਕਿ ਬੈਂਕ ਵੱਲੋਂ ਆਇਆ, ਲਗਾਤਾਰ ਐਨ ਆਰ ਆਈ ਭਰਾਵਾਂ ਵੱਲੋਂ ਫੰਡਿੰਗ ਹੋ ਰਹੀ ਹੈ, ਤਾਂ ਉਸ ਨੂੰ ਲੈ ਕੇ ਵੀ ਆਪਣਾ ਰਿਕਾਰਡ ਪੇਸ਼ ਕਰਨ।
ਦੇਖੋ, ਮੈਂ ਇਹਦੇ ਤੇ ਵੀ ਗੱਲ ਕਰ ਲਾਂ, ਫੰਡ ਸਾਡੇ ਵੀ ਅੰਦੋਲਨ ਵਾਸਤੇ ਆ ਰਿਹਾ ਹੋਊਗਾ, ਬਹੁਤ ਵੱਡੀ ਪੱਧਰ ਦੇ ਉੱਤੇ ਲੋਕ ਸੇਵਾ ਕਰ ਰਹੇ ਨੇ। ਜਿਵੇਂ ਹੁਣੇ ਪਿੱਛੇ ਮੇਰੇ ਕੋਲੇ ਮੇਰੇ ਨਾਲ ਗੱਲਬਾਤ ਦੇ ਵਿੱਚ ਗੱਲਬਾਤ ਆਈ ਸੀ ਕਿ ਖਾਲਸਾ ਏਡ ਵਾਲਿਆਂ ਨੂੰ ਕਹਿ ਰਹੇ ਨੇ ਵੀ ਤੁਸੀਂ ਤੁਹਾਨੂੰ ਖਾਲਿਸਤਾਨ ਵਾਲੇ ਫੰਡਿੰਗ ਕਰ ਰਹੇ ਨੇ। ਮੈਂ ਕਹਿੰਦਾ ਜਦੋਂ ਖਾਲ ਇਹ ਇਹੀ ਲੋਕ ਜਦੋਂ ਤੁਹਾਡੀ ਕਰੋਨਾ ਦੇ ਦੌਰਾਨ 'ਚ ਤੁਹਾਡੇ ਤੋਂ ਸਰਕਾਰ ਤੋਂ ਰੋਟੀ ਨਹੀਂ ਦਿੱਤੀ ਗਈ ਲੋਕਾਂ ਨੂੰ, ਉਦੋਂ ਖਾਲਸਾ ਏਡ ਵਾਲੇ ਨੇ ਰੋਟੀ ਖਵਾਈ ਹੈ, ਉਦੋਂ ਨਾ ਇਹਨਾਂ ਨੂੰ ਦਿਸਿਆ ਵੀ ਇਹਨਾਂ ਨੂੰ ਖਾਲਿਸਤਾਨ ਦੀ ਫੰਡਿੰਗ ਆ ਰਹੀ ਹੈ। ਇਹਨਾਂ ਦੇ ਹੜ੍ਹਾਂ ਕਾਰਨ ਮਰੇ ਲੋਕ, ਉਹਨਾਂ ਲੋਕਾਂ ਨੂੰ ਯਾਰ ਥਾਂ ਥਾਂ ਤੇ ਜਾ ਕੇ ਕੇਰਲਾ, ਕਰਨਾਟਕਾ, ਉਹ ਤਾਮਿਲਨਾਡੂ ਤੱਕ ਜਾ ਕੇ ਇਹਨਾਂ ਨੇ ਲੰਗਰ ਲਾਏ, ਉਦੋਂ ਨਹੀਂ ਇਹਨਾਂ ਨੂੰ ਖਬਰ ਦਿਸਿਆ ਵੀ ਇਹ ਖਾਲਿਸਤਾਨ ਵਾਲੇ ਇਹਨਾਂ ਨੂੰ ਇਹਨਾਂ ਨੂੰ ਹਮਾਇਤ ਕਰ ਰਹੇ ਨੇ। ਮੈਂ ਕਹੂੰਗਾ ਸਰਕਾਰ ਇਹ ਬੁਖਲਾਹਟ ਦੇ ਵਿੱਚ ਬੇਲੋੜੀਆਂ ਗੱਲਾਂ, ਬੇਤੁਕੀਆਂ ਗੱਲਾਂ ਕਰ ਰਹੀ ਹੈ। ਰਹੀ ਗੱਲ ਸਾਡੀਆਂ ਜਥੇਬੰਦੀਆਂ ਦੀ, ਦੇਖੋ, ਸਾਡੇ ਪਰਿਵਾਰ ਨੇ, ਸਾਡੇ ਬੱਚੇ ਬੈਠੇ ਨੇ ਯਾਰ ਉੱਥੇ ਬਾਹਰ। ਅਗਰ ਉਹ ਚਾਹੁੰਦੇ ਨੇ ਕਿ ਅਸੀਂ ਆਪਦਾ ਅੰਦੋਲਨ, ਸਾਡੇ ਮਾਂ-ਬਾਪ, ਸਾਡੇ ਬਜ਼ੁਰਗ ਲੜ ਰਹੇ ਨੇ, ਅਸੀਂ ਉਹਦੀ ਹਮਾਇਤ ਕਰਨੀ ਹੈ, ਸਾਡੇ ਫੰਡ ਦੇ ਰਹੇ ਨੇ। ਸਿਆਲ ਦਾ ਮਹੀਨਾ ਹੈ, ਕਿੱਡੀ ਵੱਡੀ ਪੱਧਰ ਤੇ ਟੈਂਟ ਲੱਗ ਰਹੇ ਨੇ, ਕਿੱਡੀ ਵੱਡੀ ਪੱਧਰ ਤੇ ਖਰਚ ਹੋ ਰਿਹਾ ਹੈ। ਅੱਜ ਸਾਡੇ ਲਗਭਗ ਪੰਜਾਹ ਦੇ ਨੇੜ ਤੇੜ ਸਾਡੇ ਕਿਸਾਨ ਸ਼ਹੀਦ ਹੋ ਗਏ ਨੇ। ਇਹ ਫੰਡ ਉਹਨਾਂ ਦੇ ਉਹਨਾਂ ਦੇ ਜਾ ਕੇ ਪਰਿਵਾਰਾਂ ਨੂੰ ਹੈਲਪ ਦੇ ਤੌਰ ਤੇ ਦਿੱਤਾ ਜਾਣਾ ਹੈ, ਜਿਹੜਾ ਸਾਡੇ ਬੱਚੇ ਭੇਜ ਰਹੇ ਨੇ। ਅਸੀਂ ਤਾਂ ਫੰਡ ਦੇ ਦੇ ਖਰਚ ਕਰ ਰਹੇ ਹਾਂ ਅੰਦੋਲਨ ਤੇ, ਲੋਕਾਂ ਦੀ ਜ਼ਮੀਨ ਬਚਾਉਣ ਲਈ, ਜਾਂ ਅਸੀਂ ਖਰਚ ਕਰਾਂਗੇ ਸਾਡੇ ਜਿਹੜੇ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰਾਂ ਦੀ ਮਦਦ ਲਈ। ਤੇ ਸਰਕਾਰ ਜਿਹੜਾ ਫੰਡ ਬਾਹਰ ਤੋਂ ਲੈਂਦੀ ਹੈ, ਉਹ ਕਾਹਦੇ ਲਈ ਲੜ ਵਰਤ ਕਰਦੇ ਵਰਤਦੀ ਹੈ? ਸਿਰਫ ਸੱਤਾ ਹਥਿਆਉਣ ਲਈ, ਲੋਕਾਂ ਨੂੰ ਨਸ਼ੇ ਵੰਡਣ ਲਈ, ਲੋਕਾਂ ਦੇ ਐਮ ਐਲ ਏ ਐਮਪੀਆਂ ਨੂੰ ਖਰੀਦਣ ਲਈ।
ਡੱਲੇਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਹੁਣ ਕੇਂਦਰ ਸਰਕਾਰ ਆਪਣੇ ਸੋਧਾਂ ਨੂੰ ਲੈ ਕੇ ਅੜੀ ਹੋਈ ਹੈ ਤੇ ਜੇਕਰ ਕਿਸਾਨ ਜਥੇਬੰਦੀਆਂ Supreme Court ਦਾ ਰਾਹ ਅਪਣਾ ਲੈਣ ਤਾਂ ਲੱਗਦਾ ਕਿ ਵੀ ਕਿਤੇ ਨਾ ਕਿਤੇ ਠੀਕ ਹੋਏਗਾ?
ਨਹੀਂ, ਇਹ ਸਾਡਾ ਰਸਤਾ ਹੀ ਨਹੀਂ। ਸਰਕਾਰ ਨੇ ਕਾਨੂੰਨ ਬਣਾਏ ਨੇ, ਸਰਕਾਰ ਵਾਪਸ ਲੈ ਸਕਦੀ ਹੈ। Supreme Court ਜਾਣ ਦੀ ਕੀ ਲੋੜ ਹੈ? Supreme Court ਸਾਡੀ ਸਤਿਕਾਰਯੋਗ ਹੈ।
ਕਈ ਕਿਸਾਨ ਜਥੇਬੰਦੀਆਂ ਇਸ ਦਾ ਸਮਰਥਨ।
ਨਹੀਂ, ਉਹ ਜਿਹੜੀਆਂ ਕਿਸਾਨ ਜਥੇਬੰਦੀਆਂ ਗਈਆਂ, ਉਹ ਸਰਕਾਰ ਦੀਆਂ ਆਪਦੀਆਂ ਹੀ ਤਿਆਰ ਕੀਤੀਆਂ ਜਥੇਬੰਦੀਆਂ ਜਿਹੜੀਆਂ Supreme Court ਵੱਲ ਨੂੰ ਗਈਆਂ, ਸਰਕਾਰ ਨੇ ਜਾਣ ਕੇ ਉਧਰ ਨੂੰ ਤੋਰਿਆ ਹੋਇਆ। ਉਹਨਾਂ ਦਾ ਮਨਸ਼ਾ ਇਹ ਸੀ ਕਿ ਸ਼ਾਇਦ Supreme Court ਦੇ ਬਹਾਨੇ ਨਾਲ ਉਹਨਾਂ ਦਾ ਵੇਰਵਾ ਦੇ ਕੇ ਇਹ ਅੰਦੋਲਨ ਨੂੰ ਉਠਾਉਣ ਦੇ ਵਿੱਚ ਸਰਕਾਰ ਸਫਲ ਹੋ ਸਕੇ, ਲੇਕਿਨ ਉਹ ਬੇਲੋੜੀ ਗੱਲ ਹੈ, ਬੇਤੁਕੀ ਗੱਲ ਹੈ। ਉਧਰ ਸਾਡਾ ਕੋਈ ਮਨਸ਼ਾ ਨਹੀਂ। ਜਨ ਅੰਦੋਲਨ ਦੇ ਆਧਾਰ ਦੇ ਉੱਤੇ ਕਾਨੂੰਨ ਵਾਪਸ ਕਰਵਾਵਾਂਗੇ, ਉਹਦੇ ਤੇ ਸਾਡਾ ਸਟੈਂਡ ਹੈ।
ਡੱਲੇਵਾਲ ਸਾਹਿਬ, ਇੱਕ ਲਾਸਟ ਸਵਾਲ ਇਹੀ ਹੈ ਕਿ ਵੀ ਅਗਲੀ ਰਣਨੀਤੀ ਕਿਸ ਤਰੀਕੇ ਦੀ ਰਹਿਣ ਵਾਲੀ ਹੈਗੀ? ਇਸ ਸਰਦੀ ਦਾ ਸੀਜ਼ਨ ਬਹੁਤ ਵੱਧ ਰਿਹਾ ਹੈਗਾ, ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ ਜਿਵੇਂ ਕਿ ਤੁਸੀਂ ਦੱਸਿਆ ਜਾ ਰਿਹਾ ਕਿ ਵੀ ਸਿਆਸਤਾਂ ਕਾਫੀ ਵੱਧ ਰਹੀਆਂ ਨੇ, ਕਿਸ ਤਰੀਕੇ ਦਾ ਸਟੈਪ ਤੁਹਾਡੇ ਵੱਲੋਂ ਅਗਲਾ ਰਹਿ ਸਕਦਾ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜਾ ਸਾਡਾ ਅੰਦੋਲਨ ਹੈ, ਅਸੀਂ ਪੀਸਫੁਲੀ ਅੰਦੋਲਨ ਕਰਾਂਗੇ। ਕੁਝ ਵੀ ਹੋਵੇ, ਅਸੀਂ ਹਿੰਸਕ ਅੰਦੋਲਨ ਨਹੀਂ ਹੋਣ ਦਿਆਂਗੇ, ਕਿਉਂਕਿ ਸਾਨੂੰ ਸਮਝ ਹੈ ਇਸ ਗੱਲ ਦੀ, ਜ਼ਿੰਦਗੀ ਦਾ ਇੱਕ ਖਾਸਾ ਲੰਬਾ ਹਿੱਸਾ ਅੰਦੋਲਨ ਲੜਦਿਆਂ ਨੇ ਲੰਘਾਇਆ ਹੈ। ਤਾਂ ਉਹ ਜਦੋਂ ਅਸੀਂ ਅੰਦੋਲਨ ਲੜਦਿਆਂ ਨੇ ਲੰਘਾਇਆ ਹੈ ਨਾ, ਉਹਦੇ 'ਚੋਂ ਅਸੀਂ ਬਹੁਤ ਕੁਝ ਸਿੱਖਿਆ ਹੈ। ਸਾਨੂੰ ਪਤਾ ਕਿ ਹਮੇਸ਼ਾ ਲੜਾਈ ਉਹ ਜਿੱਤੀ ਜਾਂਦੀ ਹੈ ਜਿਹੜੀ ਪੀਸਫੁਲੀ ਹੋਵੇ, ਔਰ ਇਹ ਲੜਾਈ ਜਿੱਤਣੀ ਸਾਡੇ ਲਈ ਅਤੀ ਜ਼ਰੂਰੀ ਹੈ। ਇਹ ਲੜਾਈ ਨੂੰ ਜਿੱਤਣ ਵਾਸਤੇ ਫਿਰ ਨਾਲ ਜੇ ਜਿੱਤਣੀ ਹੈ ਤਾਂ ਸ਼ਾਂਤੀ ਬਣਾ ਕੇ ਰੱਖਣੀ ਬਹੁਤ ਜ਼ਰੂਰੀ ਹੈ। ਉਹ ਸਾਡੇ ਨੌਜਵਾਨ ਰੱਖ ਰਹੇ ਨੇ, ਸਾਰੇ ਸਾਡੇ ਕਹਿਣੇ 'ਚ ਸਾਡੀ ਗੱਲ ਮੰਨ ਰਹੇ ਨੇ। ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸ਼ਾਂਤਮਈ ਲੜਾਈ ਲੜਦੇ ਹੀ ਅਸੀਂ ਕੋਈ ਅਗਲਾ ਰੂਪਰੇਖਾ ਜਿਹੜੀ ਹੈ ਮੀਟਿੰਗਾਂ ਦੇ ਵਿੱਚ ਤੈਅ ਕਰਕੇ ਕਰ ਬਦਲਾਅ ਲਿਆਵਾਂਗੇ, ਲੇਕਿਨ ਹੋਏਗਾ ਸ਼ਾਂਤਮਈ।
ਤਾਂ ਬਿਲਕੁਲ ਇਹ ਨੇ ਸਾਡੇ ਨਾਲ ਭਾਰਤੀ Kisan Union ਸਿੱਧੂਪੁਰ ਦੇ ਸਰਪ੍ਰਸਤ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਇਹ ਤਮਾਮ ਗੱਲਾਂ ਬਾਤਾਂ ਕੀਤੀਆਂ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਜੋ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਕੋਈ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ ਤੇ ਇਸ ਦੇ ਵਿੱਚ ਤੇ ਇਸ ਅੰਦੋਲਨ ਨੂੰ ਬਿਲਕੁਲ ਸ਼ਾਂਤੀਮਈ ਤਰੀਕੇ ਦੇ ਨਾਲ ਇਸੇ ਤਰੀਕੇ ਨਾਲ ਜਾਰੀ ਰੱਖਿਆ ਜਾਵੇਗਾ। ਕੈਮਰਾ ਪਰਸਨ ਰਾਜੇਸ਼ ਦੇ ਨਾਲ Gautam Kumar, on air, Tikri border, Delhi.